ਤੇ ਵੀਰ ਦੇ ਕੋਲੇ ਬੀਟਲ ਬੱਕਰੀਆਂ ਨੇ ਤੇ ਆਪਾਂ ਅੱਗੇ ਵੀ ਵੀਰ ਦੀ ਜਿਹੜੀ ਵੀਡੀਓ ਬਣਾਈ ਆ ਤੇ ਹੁਣ ਫੇਰ ਆਪਾਂ ਨੂੰ ਵੀਰ ਨੇ ਸੁਨੇਹਾ ਦਿੱਤਾ ਤੇ ਆਪਾਂ ਦਿਖਾਵਾਂਗੇ ਤੁਹਾਨੂੰ ਵੀਰ ਦੀਆਂ ਬੱਕਰੀਆਂ ਵੀ ਕਿੱਦਾਂ ਦੀਆਂ ਨੇ।
ਲਿਆ ਫੜ ਫੜ।
ਕਰਦੇ ਆਂ ਗੱਲਬਾਤ ਵੀਰ ਨਾਲ। ਹਾਂ ਪੁੱਤ, ਕੀ ਹਾਲ ਚਾਲ ਆ? ਠੀਕ ਆ?
ਹਾਂਜੀ।
ਕੀ ਨਾਮ ਆ ਪੁੱਤ ਤੇਰਾ?
ਹਰਵੀਰ ਸਿੰਘ।
ਹਰਵੀਰ ਸਿੰਘ। ਤੇ ਹਰਵੀਰ ਸਿੰਘ, ਤੂੰ ਵੀ ਬੱਕਰੀ ਪੁੱਤ ਲੈ ਕੇ ਜਾਣੀ ਆ ਕੋਈ ਘਰ ਨੂੰ?
ਹਾਂਜੀ।
ਅੱਛਾ, ਰੱਖਣੀ ਆ ਬੱਕਰੀ।
ਹਾਂਜੀ।
ਕਿਹੜੀ ਕਲਾਸ ਚ ਪੜਦਾ ਤੂੰ?
ਮੈਂ ਸੱਤਵੀਂ 'ਚ।
ਸੱਤਵੀਂ ਚ। ਤੇ ਨਾਲ ਬੱਕਰੀਆਂ ਦਾ ਸ਼ੌਂਕ ਆ ਤੈਨੂੰ ਵੀ, ਹੈਂ? ਇਹ ਤੇਰੇ ਦੋਸਤ ਨੇ। ਠੀਕ ਆ ਭਾਈ, ਇਹਨੂੰ ਵੀ ਬੱਕਰੀ ਦੋ ਮੁੰਡਿਆ।
ਦੇ ਦਾਂਗੇ ਜੀ, ਦੇ ਦਾਂਗੇ। ਸਤਿ ਸ੍ਰੀ ਅਕਾਲ ਜੀ।
ਹਾਂ, ਸ੍ਰੀ ਅਕਾਲ।
ਹਾਂ ਜੀ।
ਹੋਰ ਠੀਕ ਆ?
ਹਾਂ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਹੋਰ ਜੀ ਵੀਰ ਜੀ, ਕੀ ਹਾਲ ਚਾਲ ਆ ਜੀ?
ਵਧੀਆ ਵੀਰ ਜੀ, ਬਹੁਤ ਵਧੀਆ ਵੀਰੇ, ਧੰਨਵਾਦ ਤੁਹਾਡਾ ਜਿਹੜਾ ਸਾਡੇ ਕੋਲ ਪਹੁੰਚੇ।
ਠੀਕ ਹੋ?
ਹਾਂ ਜੀ।
ਹਾਂਜੀ ਠੀਕ ਹੈ।
ਤੇ ਕਿਵੇਂ ਆ ਬੱਕਰੀਆਂ ਦਾ ਚੱਲਦਾ ਆਪਣਾ?
ਵਧੀਆ ਜੀ।
ਬੱਕਰੀਆਂ ਦਾ ਬਹੁਤ ਵਧੀਆ ਚੱਲਦਾ ਜੀ।
ਠੀਕ ਆ, ਸੂਆ ਪੈ ਗਿਆ ਕਿ ਨਹੀਂ?
ਹਾਂ, ਇਹ ਸੂਆ ਪਿਆ ਹੋਇਆ ਜੀ ਹੁਣ।
ਠੀਕ ਆ, ਸੂਆ ਪਿਆ ਹੋਇਆ। ਤੇ ਆਪਣੇ ਕਿਵੇਂ ਆ ਹੁਣ ਦੁੱਧ ਦੁੱਧ ਵਧੀਆ ਦਿੰਦੀਆਂ ਨੇ?
ਹਾਂ, ਦੁੱਧ ਵਧੀਆ ਦਿੰਦੇ ਨੇ, ਦਾਰੂ ਵਧੀਆ ਨੇ ਆਪਣੇ ਕੋਲੋਂ।
ਚਰਾ ਚੁਰਾ ਹੋ ਗਿਆ?
ਹਾਂ ਜੀ।
ਠੀਕ ਆ।
ਹਾਂ ਜੀ।
ਤੇ ਕਿਹੜੀ ਕਿਹੜੀ ਬੱਕਰੀ ਆ ਆਪਣੀ ਜਿਹੜੀ ਆਪਾਂ ਸੇਲ ਕਰਨੀ ਆ?
ਹਾਂ ਜੀ, ਇੱਕ ਆਹ ਖੜੀ ਹੈ ਜੀ।
ਸੇਲ ਕਰਨ ਵਾਲੀ। ਠੀਕ ਆ।
ਹਾਂ ਜੀ, ਇੱਕ ਆਹ ਖੜੀ ਹੈ ਜੀ।
ਦੂਏ ਸੂਏ ਪੱਠ ਆ ਜੀ।
ਇਹ ਕਿਮ- ਕਿਵੇਂ ਆ ਸੂਆ ਇਹ?
ਦੂਜੀ ਆ ਜੀ।
ਦੂਏ ਸੂਏ ਪੱਠ ਆ ਜੀ, ਦੂਏ।
ਦੂਜੇ ਸੂਏ।
ਹਾਂ ਜੀ।
ਹਾਂ ਜੀ।
ਤੇ ਮੂੰਹੋਂ ਕਿਵੇਂ ਆ?
ਦੇਖ।
ਛੇ ਦੰਦ ਆ ਜੀ।
ਛੇ ਦੰਦ ਆ ਮੂੰਹੋਂ।
ਹਾਂ ਜੀ।
ਹਾਂਜੀ।
ਠੀਕ ਆ। ਪਹਿਲਾਂ ਕਿੰਨਾ ਦੁੱਧ ਕੱਢਿਆ ਨੇ ਪੱਠ ਨੇ?
ਪਲੂਣੇ ਸੂਈ ਤੀ ਜੀ ਇਹ। ਪਹਿਲੇ ਸੂਏ ਹੀ ਆ ਜੀ।
ਠੀਕ ਆ। ਅੱਛਾ, ਪਹਿਲੇ ਨਾਲੇ ਕਹਿੰਦਾ ਦੂਜੇ ਸੂਏ ਆ। ਪਹਿਲੇ ਸੂਏ ਕਿੰਨਾ ਕੱਢਿਆ?
ਆ ਕੱਢਦੇ ਤਿੰਨ ਲੀਟਰ ਪਲੱਸ ਜੀ।
ਠੀਕ ਆ। ਇਹ ਦੂਜੇ ਸੂਏ ਪੱਠ ਆ ਜੀ।
ਹਾਂ।
ਕਿਸੇ ਨੂੰ ਵੀ ਤੇ ਪਸੰਦ ਆਵੇ ਤਾਂ ਇਹ ਬਬਲੂ ਹੁਣਾਂ ਨਾਲ ਗੱਲਬਾਤ ਕਰ ਸਕਦਾ। ਠੀਕ ਆ ਜੀ। ਹਾਂ ਬਬਲੂ ਬਾਈ, ਦੂਜੇ ਨੰਬਰ ਵਾਲੀ ਕਿਹੜੀ ਆ ਜੀ?
ਆ ਲਾ ਲੈ ਜੀ ਪੱਠ ਡੱਬੀ।
ਠੀਕ ਆ। ਇਹ ਕਿਵੇਂ ਆ ਵੀ ਮੂੰਹੋਂ?
ਹਾਂ ਜੀ।
ਤੀਏ ਸੂਏ ਆ ਜੀ।
ਇਹ ਪੂਰੇ ਦੰਦ ਆ, ਪੂਰੇ ਪੂਰੇ ਦੰਦ ਆ ਜੀ।
ਤੀਜੇ ਸੂਏ।
ਹਾਂਜੀ।
ਹਾਂ ਜੀ।
ਕੈਵੇਂ ਮਨੇ ਦਿੰਦੀ ਆ ਇਹ ਪਹਿਲਾਂ?
ਤਿੰਨ ਦਿੰਦੀ ਹੈ ਕਿ ਦੋ ਵੀ ਦੇ ਦਿੰਦੀ ਹੈ।
ਠੀਕ ਆ ਜੀ। ਦੁੱਧ ਕਿੰਨਾ ਦਿ- ਦਿੱਤਾ ਨੇ ਵੀਰੇ ਪਹਿਲਾਂ?
ਦੁੱਧ ਇਹਦੇ ਥੱਲੇ ਵੀਰੇ ਤਾਜੀ ਥੱਲੇ ਸੀਗਾ ਸਾਢੇ ਕੁ ਤਿੰਨ ਕਿੱਲੋ।
ਤਾਜੀ ਥੱਲੇ ਸਾਢੇ ਤਿੰਨ ਲੀਟਰ ਸੀਗਾ ਜੀ।
ਹਾਂ ਜੀ।
ਠੀਕ ਆ ਜੀ। ਤੇ ਕਿਸੇ ਨੂੰ ਵੀ ਵੀਰ ਨੂੰ ਇਹ ਵੀ ਲਾਲ ਬੱਕਰੀ ਆ ਜਿਹੜੀ ਪਸੰਦ ਆਵੇ ਤਾਂ ਰਣਜੀਤ ਵੀਰ ਉਹਨਾਂ ਨਾਲ ਫੋਨ ਤੇ ਗੱਲ ਕਰ ਸਕਦਾ। ਤੇ ਆਪਾਂ ਵੀਰ ਰਣਜੀਤ ਦਾ ਨੰਬਰ ਵੀ ਦਵਾਂਗੇ। ਲਿਆ ਵੀਰੇ ਅਗਲੇ ਨੰਬਰ। ਹਾਂਜੀ, ਆਹ ਦੇਖੋ ਵੀਰ ਦਾ ਜਿਹੜਾ ਮਾਲ ਆ ਖੁੱਲਾ ਫਿਰਦਾ ਤੇ ਬਹੁਤ ਹੀ ਵਧੀਆ ਮਾਲ ਆ ਵੀਰ ਦਾ। ਕਿਸੇ ਵੀਰ ਨੂੰ ਬੱਕਰੀ ਕੋਈ ਵੀ ਇਹ ਚੋਂ ਪਸੰਦ ਆਵੇ ਤਾਂ ਵੀਰ ਨਾਲ ਕੰਟੈਕਟ ਕਰ ਸਕਦਾ। ਹਾਂ ਵੀ ਇਹ ਕਿਵੇਂ ਸੂਏ ਆ?
ਇਹ ਚੌਥੇ ਸੂਏ ਆ ਜੀ।
ਚੌਥੇ ਸੂਏ। ਮੂੰਹੋਂ ਦੰਦੋ?
ਹਾਂ ਜੀ। ਪੂਰੇ ਦੰਦ ਆ ਜੀ।
ਪੂਰੇ ਦੰਦ।
ਹਾਂ ਜੀ।
ਤਿੰਨ ਸੂਏ ਤੁਸੀਂ ਹੀ ਲਿੱਤੇ ਨੇ ਇਹਦੇ?
ਹਾਂ ਜੀ।
ਠੀਕ ਆ। ਕਿੰਨਾ ਦੁੱਧ ਦਿੰਦੀ ਇਹਦੇ ਥੱਲੇ?
ਇਹ ਹੈਗਾ ਸੀ ਢਾਈ ਲੀਟਰ।
ਠੀਕ ਆ ਜੀ, ਢਾਈ ਲੀਟਰ ਦੁੱਧ ਆ ਜੀ। ਤੇ ਚੌਥੇ ਸੂਏ ਪੱਠ ਆ, ਕੱਦ ਕਾਠ ਬਹੁਤ ਹੀ ਸੋਹਣਾ, ਥਣ ਲੇਵਾ। ਠੀਕ ਆ ਜੀ। ਅੱਜ ਤਾਂ ਤੁਹਾਨੂੰ ਥੋੜੇ ਜਿਹੇ ਏਕਣ ਦਿਖਾ ਦੇਣੇ, ਇੱਕ ਦੋ ਦਿਨਾਂ ਤੱਕ ਫਿਰ ਪੂਰੀ ਵੀਡੀਓ ਪਾਵਾਂਗੇ ਵੀਰੇ ਝੋਲੇ ਲਾ ਕੇ ਚੰਗੀ ਤਰ੍ਹਾਂ ਹੈਟ ਮਿਣ ਕੇ। ਤੇ ਅੱਜ ਥੋੜਾ ਜਿਹਾ ਤੁਹਾਨੂੰ ਏਕਣ ਦਿਖਾਉਂਦੇ ਆ। ਲਿਆ ਵੀਰੇ ਅਗਲੇ ਅਗਲੀ ਲਿਆ
ਮੋੜ ਕੇ ਲੈ, ਉਹਨੇ ਮੋੜ ਕੇ ਜਾ ਕੇ ਬਾਕੀ ਬਾਹਰ ਸਾਰੀ।
ਠੀਕ ਆ। ਇਹ ਕਿਵੇਂ ਸੂਏ ਆ ਵੀਰੇ?
ਇਹ ਤੀਏ ਹੋਊ ਜੀ।
ਤੀਜੇ ਸੂਏ।
ਹਾਂ ਜੀ।
ਮੂੰਹੋਂ ਪੂਰੇ ਦੰਦ।
ਪੂਰੇ ਦੰਦ ਆ ਜੀ।
ਇਹ ਵੀ ਤਿੰਨ ਸੂਏ ਘਰੇ ਪੀਤੇ ਨੇ ਇਹਦੇ?
ਹਾਂ ਜੀ।
ਠੀਕ ਹੈ ਜੀ। ਇਹਦਾ ਕਿੰਨਾ ਦੁੱਧ ਕੱਢਿਆ ਪਹਿਲਾਂ?
ਇਹਨੇ ਜੀ ਦੋ ਲੀਟਰ ਪਲੱਸ।
ਇਹਨੇ ਵੀ ਦੋ ਲੀਟਰ ਪਲੱਸ ਦੁੱਧ ਕੱਢਿਆ।
ਇਹਦਾ ਵੀਰੇ ਬਾਕੀ ਜਾਇਜ਼ ਹੀ ਆ, ਸੇਵਾ ਹੋਊ ਜਾਇਜ਼।
ਤੇ ਬੱਕਰੀ ਬਹੁਤ ਸੋਹਣੀ ਆ। ਠੀਕ ਆ ਜੀ।
ਹਾਂ ਜੀ।
ਤੇ ਵੀ ਠੀਕ ਆ ਜੀ।
ਜੈ ਦੀ ਸੇਵਾ ਹੋ ਜਾਂ ਦੁੱਧ ਜੀ।
ਤੇ ਆਪਣਾ ਵੀਰ ਇੱਕ ਵਾਰ ਮਾੜਾ ਐਡਰੈਸ ਦੱਸੋ ਜੀ।
ਪਿੰਡ ਮਹਿੰਦੀਪੁਰਾ ਜੀ, ਜ਼ਿਲ੍ਹਾ ਲੁਧਿਆਣਾ,
ਹਾਂਜੀ। ਠੀਕ ਆ ਜੀ।
ਆ ਸ਼ਹਿਰ ਬੀਜਾ ਜੀ ਪੈਂਦਾ।
ਠੀਕ ਆ। ਤੇ ਆਪਦਾ ਨੰਬਰ ਵੀਰ, ਮੋਬਾਇਲ ਨੰਬਰ ਜੀ।
ਹਾਂ ਜੀ। ਅਠਾਨਵੇਂ ਸੱਤ ਸਤਾਈ ਇਕਾਨਵੇਂ ਜ਼ੀਰੋ ਬਾਨਵੇਂ।
ਹਾਂ ਜੀ। ਠੀਕ ਆ ਵੀਰੇ, ਇੱਕ ਵਾਰ ਫੇਰ ਦੱਸ ਦਿਓ ਜੀ।
ਅਠਾਨਵੇਂ ਸੱਤ ਸਤਾਈ ਇਕਾਨਵੇਂ ਜ਼ੀਰੋ ਬਾਨਵੇਂ।
ਠੀਕ ਹੈ ਜੀ। ਕਿਸੇ ਵੀ ਵੀਰ ਨੂੰ ਬੱਕਰੀ ਇਹਨਾਂ ਚੋਂ ਕੋਈ ਪਸੰਦ ਹੋਵੇ ਤਾਂ ਵੀਰ ਦਾ ਜਿਹੜਾ ਨੰਬਰ ਆ ਉਹ ਆਪਾਂ ਤੁਹਾਨੂੰ ਲੈ ਤਾ ਤੇ ਵੀਰ ਨਾਲ ਗੱਲ ਕਰ ਸਕਦਾ। ਤੇ ਬਾਕੀ ਆ ਜਿਹੜੀ ਆਪਾਂ ਵੀਡੀਓ ਇਹ ਪੰਜ ਚਾਰ ਕੁ ਦਿਨਾਂ ਤੱਕ ਪਾਵਾਂਗੇ ਵੀਰੇ, ਫਿਰ ਕੱਲੀ ਕੱਲੀ ਦਾ ਜਿਹੜਾ ਝੋਲਾ ਉਹ ਤੁਹਾਨੂੰ ਲਾ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦੀ ਹੈਟ ਆ ਜਿਹੜੀ ਉਹ ਮਿਣ ਕੇ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦਵਾਂਗੇ। ਠੀਕ ਆ ਜੀ। ਤੇ ਹੋਰ ਬੱਕਰੀਆਂ ਤੁਹਾਨੂੰ ਆਹ ਵੀਰ ਦੀਆਂ ਦੇਖੋ ਫਿਰਦੀਆਂ ਨੇ, ਵਧੀਆ ਖੁੱਲ੍ਹਾ ਚਰਾ ਖਾਂਦੀਆਂ ਨੇ। ਠੀਕ ਆ ਜੀ। ਕੋਈ ਵੀਰ ਹੋਰ ਚਾਰਨ ਸਮੇਂ ਤਾਂ ਨਹੀਂ ਕੋਈ ਪਰੇਸ਼ਾਨੀ ਆਉਂਦੀ ਤੁਹਾਨੂੰ ਜੀ?
ਨਾ ਨਾ ਜੀ, ਕੋਈ ਕੋਈ ਪਰੇਸ਼ਾਨੀ ਨਹੀਂ।
ਠੀਕ ਆ ਜੀ।
ਹਾਂ ਜੀ।
ਠੀਕ ਆ ਵੀਰ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਚਾਰਨ ਸਮੇਂ ਵੀ, ਤੇ ਵਧੀਆ ਤੇ ਵਧੀਆ ਸੂਆ ਪਿਆ ਹੋਇਆ।
ਹਾਂ ਜੀ।
ਕੋਈ ਹੋਰ ਕੋਈ ਕਹਿਣਾ ਚਾਹੁੰਦੇ ਹੋਵੋ?
ਬਸ ਜੀ, ਧੰਨਵਾਦ ਤੁਹਾਡਾ ਜੀ ਵੀਡੀਓ ਬਣਾਉਣ ਤੇ ਜੀ।
ਠੀਕ ਆ ਜੀ। ਠੀਕ ਆ।
ਆਹ ਬੰਦੇ ਦੀ ਫੋਟੋ ਜ਼ਰੂਰ ਪਾਉਣੀ ਹੈ ਜੀ ਸਾਡੇ ਨਾਲ।
ਹਾਂ ਜੀ।
ਠੀਕ ਆ। ਕਿਹੜੇ ਬੰਦੇ ਦੀ ਲਿਆ ਭਾਈ ਪਾ ਦਈਏ।
ਆਹ ਦੇਖੋ ਬੰਦਾ ਸਾਡਾ ਖਾਸ ਬੰਦਾ ਹੈ।
ਅੱਛਾ, ਇਹਨੂੰ ਮੁੰਡੇ ਨੂੰ ਹੁਣ ਆਪਾਂ ਦੇਣੀ ਆ
ਹਾਂ
ਹਾਂ ਜੀ।
ਬੱਕਰੀ ਹਨਾ?
ਹਾਂ ਜੀ, ਇਹ ਬੱਕਰੀ ਦੇਣੀ ਆ ਬੰਦੇ
ਹਾਂ ਜੀ।
ਠੀਕ ਆ।
ਨੂੰ।
ਠੀਕ ਆ। ਇਹਨੂੰ ਬੱਕਰੀ ਆਪਾਂ ਹੁਣ ਇਹਨੂੰ ਕਿਹੜੀ ਦੇਣੀ ਆ?
ਨਹੀਂ, ਲਾਲ ਦਵਾਂਗੇ ਇਹਨੂੰ,
ਦੇ ਦਾਂਗੇ ਜੀ, ਕੋਈ ਨਹੀਂ।
ਇਹਨੂੰ ਬੱਕਰੀ ਦੇਣੀ ਆ।
ਲਾਲ ਦਾ ਬੱਕਰੀ ਦਵਾਂਗੇ ਇਹਨੂੰ।
ਇਹਨੂੰ ਵੀ ਮੁੰਡੇ ਨੂੰ ਸ਼ੌਂਕ ਪਵੇ ਪੜ੍ਹਾਈ ਦੇ ਨਾਲ ਨਾਲ,
ਹਾਂ ਜੀ, ਹਾਂ ਜੀ, ਪੜ੍ਹਦਾ ਵਧੀਆ ਜੀ ਇਹ।
ਹਾਂ ਜੀ।
ਬਹੁਤ ਵਧੀਆ ਸ਼ੌਂਕ ਆ। ਜੇ
ਹਾਂ।
ਹਾਂ ਜੀ, ਹਾਂ ਹਾਂ ਜੀ।
ਜਵਾਕ ਨੂੰ ਕੋਈ ਵੀ ਸ਼ੌਂਕ ਪੈਂਦਾ ਤਾਂ ਬੱਚਾ ਜਿਹੜਾ ਆਪਦਾ ਘਰੇ ਸ਼ੌਂਕ 'ਚ ਲੱਗਿਆ ਰਹਿੰਦਾ। ਜੇ ਸ਼ੌਂਕ ਨਹੀਂ ਹੋਊ ਤਾਂ ਵੀਰੇ ਬਾਹਰੇ ਖੜੂ, ਮੋੜ ਤੇ ਖੜੂ, ਸੌ ਸਿਆਪਾ।
ਇਹ ਤਾਂ ਡਰਾਈਵਰ ਬੰਦਾ ਵੀ ਹੈ ਜੀ ਇਹ, ਇਹ ਤਾਂ ਖੇਤੀ ਵੀ ਕਰ ਲੈਂਦਾ।
ਤੇ ਇਹਨੂੰ ਮੁੰਡੇ ਨੂੰ ਵੀਰੇ ਬੱਕਰੀ ਜ਼ਰੂਰ ਦਿਓ। ਜੇ ਤੁਸੀਂ ਨਹੀਂ ਦੇਣੀ, ਨਹੀਂ ਮੈਂ ਤੋਂ ਫਿਰ ਭਾਈ ਮੇਮਣਾ ਦੇ ਦਿਓ, ਮੈਂ ਦੇ ਦੂੰ।
ਦੇਵਾਂਗੇ ਜੀ, ਦੇਵਾਂਗੇ, ਜ਼ਰੂਰ ਦੇਵਾਂਗੇ ਜੀ।
ਮੁੰਡੇ ਨੂੰ ਸ਼ੌਂਕ ਵੀ ਆ ਤੁਹਾਡੇ ਨਾਲ ਦੇਖ ਫਿਰਦਾ ਦੁਪਹਿਰੇ, ਵਧੀਆ ਬੱਕਰੀ ਦਿਓ ਇਹਨੂੰ।
ਕੋਈ ਨਾ ਜੀ, ਕੋਈ ਨਾ। ਕੋਈ ਨਾ ਜੀ।
ਠੀਕ ਆ ਜੀ। ਹਾਂਜੀ, ਇਹ ਸੀਗਾ ਜੀ ਵੀਰ ਰਣਜੀਤ ਦੀਆਂ ਬੱਕਰੀਆਂ ਦਿਖਾਈਆਂ ਨੇ ਤੁਹਾਨੂੰ ਮਹਿੰਦੀਪੁਰ। ਇਹ ਪਿੰਡ ਮਹਿੰਦੀਪੁਰ ਜਿਹੜਾ ਬੀਜੇ ਦੇ ਨਾਲ ਪੈ ਜਾਂਦਾ ਜੀ। ਤੇ ਇਹ ਆਪਾਂ ਇੱਕ ਅੱਧਾ ਦਿਨ ਤੱਕ ਵਧੀਆ ਵੀਡੀਓ ਹੋਰ ਤਰੀਕੇ ਨਾਲ ਬਣਾਵਾਂਗੇ, ਝੋਲੇ ਲਾ ਕੇ ਤੇ ਹੈਟ ਮਿਣ ਕੇ ਦਿਖਾਵਾਂਗੇ ਤੁਹਾਨੂੰ, ਤੇ ਫਿਰ ਰੇਟ ਰੂਟ ਵੀਰ ਦੱਸੂਗਾ। ਤੇ ਅੱਜ ਅਸੀਂ ਵੀ ਥੋੜ੍ਹਾ ਜਿਹਾ ਕਾਹਲੀ 'ਚ ਸੀਗੇ। ਤੇ ਜੇ ਠੀਕ ਆ ਜੀ, ਤੇ ਵੀਡੀਓ ਸਾਡੀ ਵਧੀਆ ਲੱਗੇ ਤਾਂ ਇਹਨੂੰ ਲਾਇਕ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਅਸੀਂ ਤੁਹਾਨੂੰ ਅਗਲੀ ਵੀਡੀਓ 'ਚ ਹੋਰ ਵਧੀਆ ਜਾਣਕਾਰੀ ਲੈ ਕੇ ਆਈਏ। ਤਦ ਤੱਕ ਲਈ ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।